ਵਾਹਿਗੁਰੂ ਸਾਹਿਬ ਜੀ। ਇਕ ਦੂ ਜੀਭੋ ਲਖ ਹੋਹਿ, ਲਖ ਹੋਵੈ ਲਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਇਕ ਦੂ ਜੀਭੋ ਲਖ ਹੋਏ, ਲੱਖ ਹੋਵੈ ਲੱਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਹੀ ਪਤ ਪਵੜੀਆ, ਚੜੀਐ ਹੋਏ ਇੱਕੀਸ। ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ, ਦੀਨ ਦੁਨੀਆ ਦੇ ਮਾਲਕ, ਚਵਰ ਛਤਰ ਤਖਤ ਜੀ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਜੀ ਦੀ ਅਪਾਰ ਕਿਰਪਾ ਦੇ ਨਾਲ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ, ਤਿੰਨਾਂ ਜੀਆਂ ਦੇ ਜੋ ਪਾਵਨ ਪਵਿੱਤਰ ਮੁਬਾਰਕ ਅਸਥਾਨਾਂ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੀ ਲੜੀਵਾਰ ਪਾਵਨ ਗੁਰਬਾਣੀ ਦੀ ਵਿਚਾਰ ਗੁਰੂ ਸਾਹਿਬ ਜੀ ਕਰਵਾਉਂਦੇ ਹਨ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਅੰਦਰ ਇਕੱਤੀ ਪੌੜੀਆਂ ਦੇ ਤੱਕ ਵਿਚਾਰ ਸਾਂਝੀ ਕੀਤੀ ਹੈ। ਅੱਜ ਸਤਿਗੁਰੂ ਜੀ ਨੇ ਸਾਨੂੰ ਬੱਤੀ ਨੰਬਰ ਪੌੜੀ ਬਖਸ਼ਿਸ਼ ਕੀਤੀ ਹੈ, ਜਿਸ ਦਾ ਪਾਠ ਆਪਾਂ ਹੁਣੇ ਹੁਣੇ ਸਰਵਣ ਕੀਤਾ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਜੀਆਂ ਦੇ ਪਾਵਨ ਅੰਗ ਸੱਤ ਦੇ ਉੱਪਰ ਅੰਕਿਤ ਹੈ। ਸੋ ਆਓ ਮਨ ਚਿਤ ਬਿਰਤੀਆਂ ਇਕਾਗਰ ਕਰੀਏ। ਗੁਰੂ ਸਾਹਿਬ ਜੀ ਦਿਆਲਤਾ ਬਖਸ਼ਿਸ਼ ਕਰਨ, ਕਿਰਪਾ ਰਹਿਮਤ ਬਖਸ਼ਣ। ਇਹ ਅੰਮ੍ਰਿਤ ਬਾਣੀ ਦੀ ਆਪ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਕਰਵਾ ਲੈਣ। ਸੋ ਮਨ ਚਿਤ ਬਿਰਤੀਆਂ ਨੂੰ ਆਪਾਂ ਇਕਾਗਰ ਕਰੀਏ ਜੀ। ਜਿੰਨੇ ਵੀ ਗੁਰੂ ਸਵਾਰੇ ਆਪ ਜੀ ਸਰਵਣ ਕਰ ਰਹੇ ਹੋ, ਮਿਲ ਕੇ ਅਸੀਸ ਬਖਸ਼ੋ, ਰਸਨਾ ਨੂੰ ਕਰੋ ਪਵਿੱਤਰ, ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਪਿਆਰੇ, ਗੁਰੂ ਸਵਾਰੇ, ਸਤ ਸੰਗੀ ਪਿਆਰ ਵਾਲਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪੌੜੀ ਦੇ ਅੰਦਰ ਰਸਨਾ ਦੀ ਗੱਲ ਕੀਤੀ ਹੈ ਕਿ ਹੇ ਰਸਨਾ, ਤੂੰ ਇੱਕ ਤਾਂ ਕੀ, ਤੇਰੀ ਗਿਣਤੀ ਕਹਿੰਦੇ ਵੀਹ ਲੱਖ ਗਿਣਤੀ ਤੇਰੀ ਹੋ ਜਾਵੇ, ਵੀਹ ਲੱਖ ਜ਼ੁਬਾਨਾਂ ਦੇ ਸਹਿਤ ਅਕਾਲ ਪੁਰਖ ਮਾਲਕ ਦੇ ਗੁਣ ਗਾਈਏ, ਤਾਂ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਇਹ ਵਿਚਾਰ ਜਿਹੜੀ ਬਖਸ਼ਿਸ਼ ਕੀਤੀ ਹੈ ਕਿ ਇੱਕ ਪਰਮਾਤਮਾ ਅਕਾਲ ਪੁਰਖ ਦਾ ਨਾਮ ਜਿਹੜਾ ਇਹ ਰਸਨਾ ਜਪਦੀ ਹੈ। ਕਹਿੰਦੇ ਇੱਕ ਰਸਨਾ ਤਾਂ ਕੀ ਵੀਹ ਲੱਖ ਜ਼ੁਬਾਨਾਂ ਹੋ ਜਾਵਣ, ਵੀਹ ਲੱਖ ਜ਼ੁਬਾਨਾਂ ਮਿਲ ਕੇ ਜਪਣ ਤੇ ਇਹ ਗੱਲ ਕਹਿ ਦੇਣ ਕਿ ਪਰਮਾਤਮਾ ਨੂੰ ਪਾ ਲਵਾਂਗੇ ਜਪ ਜਪ ਕੇ, ਤਾਂ ਹਜ਼ੂਰ ਕਹਿੰਦੇ ਐ ਮਨੁੱਖ, ਇਹ ਤੇਰਾ ਖਿਆਲ ਬੜਾ ਝੂਠਾ ਹੈ। ਇੱਕ ਪਾਸੇ ਪਾਤਸ਼ਾਹ ਜੀ ਨੇ ਇਹ ਵਿਚਾਰ ਬਖਸ਼ੀ ਹੈ ਤੇ ਦੂਜੇ ਪਾਸੇ ਗੁਰੂ ਸਾਹਿਬ ਜੀ ਵਾਹਿਗੁਰੂ ਜੀ ਨੂੰ ਜਪਣ ਦੀ ਗੱਲ ਵੀ ਕਰਦੇ ਹਨ। ਇਹਨਾਂ ਦੋਵਾਂ ਗੱਲਾਂ ਦੇ ਵਿੱਚ ਕੀ ਫਰਕ ਹੈ, ਭੇਦ? ਇੱਕ ਪਾਸੇ ਤਾਂ ਪਾਤਸ਼ਾਹ ਜੀ ਕਹਿੰਦੇ ਨੇ ਕਿ ਨਾਮ ਜਪ ਕੇ ਇਸ ਪ੍ਰਕਾਰ ਦੇ ਨਾਲ ਕੁਝ ਪ੍ਰਾਪਤ ਨਹੀਂ ਹੋਣਾ। ਦੂਜੇ ਪਾਸੇ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ ਕਿ ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਪਾਤਸ਼ਾਹ ਜੀ ਕਹਿੰਦੇ ਜੇਕਰ ਰਸਨਾ ਨਾਮ ਨਹੀਂ ਜਪਦੀ ਅਕਾਲ ਪੁਰਖ ਦਾ, ਪਰਮਾਤਮਾ ਦਾ ਨਾਮ ਨਹੀਂ ਧਿਆ ਰਹੀ, ਤੇ ਕਹਿੰਦੇ ਇਹੋ ਜਿਹੀ ਜਿਹੜੀ ਜ਼ੁਬਾਨ ਤਿਲ ਤਿਲ ਕਰਕੇ ਕੱਟ ਦੇਣੀ ਚਾਹੀਦੀ ਹੈ। ਹੁਣ ਗੁਰੂ ਸਾਹਿਬ ਜੀ ਨੇ ਇੱਥੇ ਕਿਹੜੇ ਜਪ ਦੀ ਗੱਲ ਕੀਤੀ ਹੈ, ਕਿਵੇਂ ਨਾਮ ਜਪਣਾ, ਉਹ ਪਾਤਸ਼ਾਹ ਜੀ ਸਾਨੂੰ ਸੁਮੱਤ ਸੋਝੀ ਦੇ ਰਹੇ ਹਨ। ਅੰਮ੍ਰਿਤ ਬਾਣੀ ਦੇ ਵਿੱਚ ਕਹਿੰਦੇ ਨੇ ਕਿ ਐ ਮਨੁੱਖ, ਜਪਦਾ ਤੂੰ ਹੈ, ਇਹ ਨਹੀਂ ਕਿ ਨਾਮ ਨਹੀਂ ਜਪਦਾ, ਬਾਣੀ ਨਹੀਂ ਪੜ੍ਹਦਾ, ਪੜ੍ਹਦਾ ਜ਼ਰੂਰ ਹੈ ਬਾਣੀ, ਨਾਮ ਵੀ ਜਪਦਾ, ਪਰ ਉੱਥੇ ਤੇਰਾ ਮਨ ਕਿੱਦਾਂ ਦਾ ਬਣਿਆ ਹੋਇਆ ਹੈ। ਗੁਰੂ ਸਾਹਿਬ ਜੀ ਕਹਿੰਦੇ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾਂ ਕੈ ਹਿਰਦੈ ਭਾਉ ਹੈ ਦੂਜਾ। ਕਹਿੰਦੇ ਤੂੰ ਜਪਦਾ ਜ਼ਰੂਰ ਹੈ, ਪਰ ਤੇਰੇ ਹਿਰਦੇ ਦੇ ਵਿੱਚ ਦੂਜਾ ਭਾਉ ਹੈ, ਭਾਵ ਪਰਮਾਤਮਾ ਨੂੰ ਜਪਦਾ ਹੈ, ਪਦਾਰਥਾਂ ਦੀ ਖਾਤਰ ਤੇਰਾ ਪਦਾਰਥਾਂ ਦੇ ਨਾਲ ਪਿਆਰ ਬਣਿਆ ਹੋਇਆ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਕੇ, ਨਿਤਨੇਮ ਕਰਕੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਆਪਦੇ ਵਾਸਤੇ, ਆਪਣੇ ਬੱਚਿਆਂ ਦੇ ਵਾਸਤੇ ਮਨੁੱਖ ਕਰਦਾ ਕਿ ਸਤਿਗੁਰੂ ਮੈਨੂੰ ਆਹ ਪਦਾਰਥ ਮਿਲ ਜਾਵੇ, ਬੱਚਿਆਂ ਨੂੰ ਆਹ ਕੁਝ ਮਿਲੇ। ਸੋ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਤੇਰੇ ਹਿਰਦੇ ਦੇ ਵਿੱਚ ਦੂਜਾ ਭਾਉ, ਭਾਵ ਕਿ ਪ੍ਰੇਮ ਪਦਾਰਥਾਂ ਦੇ ਨਾਲ ਬਣਿਆ ਹੋਇਆ ਹੈ। ਤੇ ਜਿਸ ਦਿਨ ਪਾਤਸ਼ਾਹ ਜੀ ਕਹਿੰਦੇ ਤੇਰਾ ਪ੍ਰੇਮ ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ ਬਣ ਗਿਆ, ਉਸ ਦਿਨ ਕਹਿੰਦੇ ਜੇਕਰ ਇੱਕ ਕਿਣਕਾ ਮਾਤਰ ਵੀ ਤੂੰ ਉਹ ਪਰਮਾਤਮਾ ਨਾਲ ਪ੍ਰੇਮ ਬਣਾ ਕੇ ਜਪੇਗਾ ਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੀ ਕਹਿੰਦੇ ਹਨ? ਕਿਨ ਕਾ ਏਕ ਜਿਸ ਦੀ ਵਸਾਵੈ, ਤਾਂ ਕੀ ਮਹਿਮਾ ਗਨੀ ਨ ਆਵੈ। ਕਹਿੰਦੇ ਉਦੋਂ ਇੱਕ ਕਿਣਕਾ ਮਾਤਰ ਵੀ ਤੇਰੇ ਜੀਵਨ ਦੇ ਵਿੱਚ ਵਸ ਗਿਆ ਨਾ, ਤਾਂ ਕੀ ਮਹਿਮਾ, ਫਿਰ ਕਹਿੰਦੇ ਤੇਰੀ ਮਹਿਮਾ ਤਾਂ ਬਿਆਨ ਨਹੀਂ ਕੀਤੀ ਜਾ ਸਕਦੀ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਅੰਮ੍ਰਿਤ ਬਾਣੀ ਦੇ ਦੁਆਰਾ ਸੋਝੀ ਦੇ ਰਹੇ ਹਨ। ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਆਪਾਂ ਸਰਵਣ ਕਰੀਏ ਜੀ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਦੂ ਜੀਭਉ ਲੱਖ ਹੋਏ, ਲੱਖ ਹੋਵੈ ਲੱਖ ਵੀਸ। ਹੁਣ ਗੁਰੂ ਸਾਹਿਬ ਜੀ ਨੇ ਇਹ ਜਿਹੜੀ ਜ਼ੁਬਾਨ ਦੀ ਗੱਲ ਕੀਤੀ ਹੈ ਨਾ, ਕਹਿੰਦੇ ਇੱਕ ਜ਼ੁਬਾਨ ਤੋਂ, ਇੱਕ ਜੀਭਾ ਤੋਂ ਲੱਖ ਜੀਭਾ ਹੋ ਜਾਵਣ, ਲੱਖਾਂ ਤੋਂ ਕਹਿੰਦੇ ਅੱਗੇ ਹੋਰ ਵੀਹ ਲੱਖ ਜ਼ੁਬਾਨਾਂ ਬਣ ਜਾਵਣ। ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਜਪਦੀ ਰਸਨਾ ਹੀ ਹੈ।
ਕਿਉਂਕਿ ਸਤਿਗੁਰੂ ਜੀ ਦੀ ਬਾਣੀ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਸਾ ਰਸਨਾ ਧੰਨ ਧੰਨ ਹੈ, ਮੇਰੀ ਜਿੰਦੜੀਏ ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਰਸਨਾ ਅਕਾਲ ਪੁਰਖ ਦਾ ਨਾਮ ਲੈਂਦੀ, ਪਰਮੇਸ਼ਰ ਦਾ ਨਾਮ ਧਿਆਉਂਦੀ ਹੈ। ਤਾਂ ਹੀ ਗੁਰੂ ਸਾਹਿਬ ਜੀ ਨੇ ਇੱਥੇ ਪਹਿਲਾਂ ਰਸਨਾ ਦੀ ਗੱਲ ਕੀਤੀ। ਕਹਿੰਦੇ ਜੇਕਰ ਇੱਕ ਜੀਭ ਆ ਨਾ, ਇੱਕ ਜੀਭ ਤੋਂ ਲੱਖਾਂ ਜ਼ੁਬਾਨਾਂ ਹੋਰ ਬਣ ਜਾਵਣ ਤੇ ਲੱਖਾਂ ਤੋਂ ਅੱਗੇ ਉਹਨਾਂ ਦੀ ਗਿਣਤੀ ਵੀਹ ਲੱਖ ਤੱਕ ਹੋ ਜਾਵੇ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਜਗਦੀਸ਼ ਤੋਂ ਭਾਵ ਕਿ ਜਗਤ ਦਾ ਈਸ਼ਵਰ, ਜਿਹੜਾ ਸੰਸਾਰ ਦਾ ਮਾਲਕ ਹੈ। ਏਕ ਨਾਮ ਵਾਹਿਗੁਰੂ ਜੀ ਦਾ ਇੱਕ ਨਾਮ। ਕਹਿੰਦੇ ਜੇਕਰ ਇਹਨਾਂ ਵੀਹ ਲੱਖ ਜ਼ੁਬਾਨਾਂ ਦੇ ਨਾਲ ਅਕਾਲ ਪੁਰਖ ਦੇ ਨਾਮ ਨੂੰ ਇੱਕ ਇੱਕ ਲੱਖ ਵਾਰੀ ਆਖੀਏ, ਤਾਂ ਵੀ ਕਹਿੰਦੇ ਮਨੁੱਖ ਦੇ ਮਨ ਅੰਦਰ ਜੇਕਰ ਇਹ ਖਿਆਲ ਆਉਂਦਾ ਕਿ ਮੈਂ ਇੰਨਾ ਜਪ ਕੇ, ਇੰਨਾ ਉਹਨੂੰ ਸਿਮਰ ਕੇ ਤੇ ਵਾਹਿਗੁਰੂ ਜੀ ਨੂੰ ਪਾ ਲਵਾਂਗਾ, ਗੁਰੂ ਸਾਹਿਬ ਜੀ ਕਹਿੰਦੇ ਭਾਈ ਇਹ ਤੇਰਾ ਜਿਹੜਾ ਵਿਚਾਰ ਝੂਠਾ ਹੈ। ਤੇਰੇ ਮਨ ਦੇ ਅੰਦਰ ਇਹ ਹਉਮੈ ਹੰਕਾਰ ਹੈ ਨਾ ਕਿ ਮੈਂ ਇੰਨੀ ਬਾਣੀ ਪੜ੍ਹਦਾ, ਇੰਨਾ ਨਿਤ ਨੇਮ ਕਰਦਾ, ਗਿਣਤੀਆਂ ਕਰਦਾ ਹੈ ਕਿ ਮੈਂ ਇੰਨੀ ਮਾਲਾ ਗੁਰ ਮੰਤਰ ਦੀ ਕਰ ਲੈਨਾ, ਇੰਨੀਆਂ ਮਾਲਾ ਮੈਂ ਮੂਲ ਮੰਤਰ ਦੀਆਂ ਕਰ ਲੈਨਾ, ਗਿਣਤੀਆਂ ਕਰਦਾ। ਪਾਤਸ਼ਾਹ ਜੀ ਕਹਿੰਦੇ ਹਨ ਕਿ ਜੇਕਰ ਤੇਰੇ ਮਨ ਅੰਦਰ ਇਹ ਖਿਆਲ ਹੈ ਕਿ ਮੈਂ ਇੰਨਾ ਜਪ ਕੇ ਵਾਹਿਗੁਰੂ ਜੀ ਨੂੰ ਪਾ ਲਵਾਂਗਾ, ਤਾਂ ਗੁਰੂ ਸਾਹਿਬ ਜੀ ਕਹਿੰਦੇ ਭਾਈ ਤੇਰਾ ਇਹ ਜਿਹੜਾ ਹੰਕਾਰ ਹੈ ਝੂਠਾ ਹੈ। ਹੁਣ ਕਰਨਾ ਕੀ ਚਾਹੀਦਾ? ਪਾਤਸ਼ਾਹ ਜੀ ਨੇ ਗੱਲ ਕੀਤੀ, ਕਹਿੰਦੇ ਹੰਕਾਰ ਝੂਠਾ ਹੈ, ਹੁਣ ਜਪੀਏ ਉਹਨੂੰ ਕਿਵੇਂ? ਕਿਉਂਕਿ ਜਪਣ ਦੀ ਗੱਲ ਬਾਣੀ ਨੇ ਕੀਤੀ ਹੈ ਨਾ। ਸਤਿਗੁਰੂ ਜੀ ਨੇ ਨਾਮ ਵੀ ਮੰਗਿਆ ਵੀ ਪ੍ਰਮਾਤਮਾ ਤੋਂ ਨਾਮ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ।
ਹਜ਼ੂਰ ਮਹਾਰਾਜ ਕਹਿੰਦੇ ਨੇ ਕਿ ਮਨ ਅੰਦਰ ਸਾਡੇ ਚਾਅ ਬਣਿਆ ਰਵੇ, ਮਾਲਕ ਸਾਨੂੰ ਤੁਹਾਡਾ ਨਾਮ ਮਿਲ ਜਾਵੇ। ਨਾਮ ਕਾਹਦੇ ਵਾਸਤੇ? ਜਪਣ ਦੇ ਵਾਸਤੇ। ਤੇ ਜਪਣਾ ਕਿਵੇਂ ਹੈ? ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਲ ਪ੍ਰੇਮ ਬਣਾ ਕੇ, ਇਹ ਨਹੀਂ ਕਿ ਉਹਦੀਆਂ ਦਾਤਾਂ ਦੇ ਨਾਲ ਕੇਵਲ ਪ੍ਰੇਮ ਬਣਾਉਣਾ ਹੈ। ਮਨੁੱਖ ਦਾ ਸੁਭਾਅ ਕੀ ਬਣਿਆ ਹੋਇਆ ਹੈ? ਦਾਤ ਪਿਆਰੀ ਵਿਸਰਿਆ ਦਾਤਾਰਾ। ਇਹਦਾ ਸੁਭਾਅ ਇਹ ਹੈ ਕਿ ਜਦੋਂ ਰੱਬ ਤੋਂ ਦਾਤ ਲੈ ਲੈਂਦਾ, ਉਹਨੂੰ ਭੁੱਲ ਜਾਂਦਾ, ਦਾਤਾਂ ਨੂੰ ਬੜਾ ਪਿਆਰ ਕਰਦਾ। ਤੇ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਦਾਤੇ ਨੂੰ ਛੱਡ ਕੇ ਦਾਤਾਂ ਦੇ ਨਾਲ ਜੁੜ ਜਾਵਾਂਗੇ ਤਾਂ ਕਹਿੰਦੇ ਭਾਵੇਂ ਲੱਖਾਂ ਜ਼ੁਬਾਨਾਂ ਉਹਨੂੰ ਜਪਣ, ਪਰ ਉਹ ਮਾਲਕ ਨੂੰ ਕੋਈ ਪਾ ਨਹੀਂ ਸਕਦਾ। ਹਾਂ, ਜੇਕਰ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਮਨ ਵਿੱਚ ਤਾਂਘ ਹੋਵੇ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮਿਲਣਾ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਬੰਦਰ ਬਣਿਆ। ਮਨ ਦੇ ਵਿੱਚ ਚਾਅ ਬਣੇ ਤਾਂ ਗੁਰੂ ਸਾਹਿਬ ਜੀ ਕਹਿੰਦੇ ਕਿ ਕਿਣਕਾ ਮਾਤਰ ਵੀ ਹੇ ਮਨੁੱਖ ਤੇਰੀ ਜ਼ਿੰਦਗੀ ਦਾ ਉਧਾਰ ਕਰ ਸਕਦਾ ਹੈ। ਏਤ ਰਾਹੇ ਪਤ ਪਵੜੀਆ ਚੜੀਐ ਹੋਏ ਇੱਕੀਸ। ਹੁਣ ਗੁਰੂ ਸਾਹਿਬ ਜੀ ਕਹਿੰਦੇ ਨੇ ਏਤ ਰਾਹੇ, ਇਹ ਜਿਹੜਾ ਮਾਰਗ ਹੈ, ਜਿਹੜੇ ਮਾਰਗ ਦੇ ਬਾਰੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿੰਦੇ ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਕਹਿੰਦੇ ਇਹ ਜਿਹੜਾ ਮਾਰਗ ਹੈ, ਇਸ ਮਾਰਗ ਤੇ ਚੱਲਣ ਵਾਸਤੇ ਜਿਹੜੀਆਂ ਜੋ ਪੌੜੀਆਂ ਹਨ, ਹੁਣ ਉਹਨਾਂ ਪੌੜੀਆਂ ਤੇ ਕਿਵੇਂ ਤੁਰਿਆ ਜਾਣਾ ਹੈ, ਉਹ ਪੌੜੀਆਂ ਕਿਵੇਂ ਜਿਹੜੀਆਂ ਪਾਰ ਕੀਤੀਆਂ ਜਾਣੀਆਂ ਨੇ। ਗੁਰਮੁਖੋ, ਪਾਤਸ਼ਾਹ ਜੀ ਕਹਿੰਦੇ ਹਨ ਕਿ ਹੋਏ ਇੱਕੀਸ ਇੱਕ ਰੂਪ ਹੋ ਕੇ, ਭਾਵ ਕਿ ਜਿੱਦਾਂ ਦਾ ਅਕਾਲ ਪੁਰਖ ਹੈ ਉੱਦਾਂ ਦੇ ਗੁਣ ਆਪਣੇ ਜੀਵਨ ਦੇ ਵਿੱਚ ਧਾਰਨ ਕਰਨੇ ਪੈਣੇ ਹਨ। ਜਿੱਦਾਂ ਦਾ ਵਾਹਿਗੁਰੂ ਮਾਲਕ ਪਰਮੇਸ਼ਰ ਹੈ ਉਹਦੇ ਵਰਗਾ ਬਣਨਾ ਪੈਣਾ। ਆਪਾ ਭਾਵ ਗਵਾ ਕੇ, ਭਾਵ ਮਨ ਦੇ ਵਿੱਚੋਂ ਹੰਕਾਰ ਗਵਾ ਕੇ, ਫਿਰ ਪਾਤਸ਼ਾਹ ਜੀ ਕਹਿੰਦੇ ਜਿਵੇਂ ਜਿਵੇਂ ਇਹ ਸਿਮਰਨ ਦੀਆਂ ਪੌੜੀਆਂ ਚੜ੍ਹਾਂਗੇ, ਸਿਮਰਨ ਕਰਾਂਗੇ, ਬਾਣੀ ਪੜ੍ਹਾਂਗੇ, ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਉਹਦੇ ਨਾਲ ਇੱਕ ਮਿੱਕ ਹੋਇਆ ਜਾ ਸਕਦਾ। ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ, ਸੁਣ ਗੱਲਾਂ ਆਕਾਸ਼ ਕੀ। ਪਾਤਸ਼ਾਹ ਜੀ ਫਿਰ ਅੱਗੇ ਕਹਿੰਦੇ ਹਨ ਕਿ ਆਕਾਸ਼ ਦੀਆਂ ਗੱਲਾਂ ਸੁਣ ਕੇ, ਭਾਵ ਰੱਬ ਦੇ ਪਿਆਰਿਆਂ ਦੀਆਂ, ਭਗਤਾਂ ਦੀਆਂ ਗੱਲਾਂ ਸੁਣ ਸੁਣ ਕੇ ਮਾਨੋ ਕਹਿੰਦੇ ਸਾਡੇ ਵਰਗੇ ਨੀਚ ਕੀੜਿਆਂ ਨੂੰ ਵੀ ਇਹ ਰੀਸ ਆਈ ਹੈ ਕਿ ਅਸੀਂ ਵੀ ਉਹਨਾਂ ਦੇ ਵਾਂਗ ਉਸ ਨਿਰੰਕਾਰ ਦੇ ਨਾਲ ਜੁੜ ਜਾਈਏ, ਪਰਮਾਤਮਾ ਦੇ ਨਾਲ ਮਿਲ ਜਾਈਏ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ ਹਨ ਕਿ ਜੇਕਰ ਅਕਾਲ ਪੁਰਖ ਦੀ ਮਿਹਰਾਮਤ ਹੋਵੇ, ਉਹਦੀ ਮਿਹਰ ਦੀ ਨਿਗਾਹ ਹੋਵੇ, ਤੇ ਤਾਂ ਹੀ ਕਹਿੰਦੇ ਫਿਰ ਉਹਦੇ ਨਾਲ ਜੁੜਿਆ ਜਾ ਸਕਦਾ, ਉਹਦੇ ਨਾਲ ਮਿਲਿਆ ਜਾ ਸਕਦਾ। ਨਹੀਂ ਤਾਂ ਇਹ ਝੂਠਾ ਮਨੁੱਖ, ਕੂੜਾ ਇਨਸਾਨ ਕੀ ਕਰਦਾ ਕਿ ਬਸ ਆਪਣੀ ਵਡਿਆਈ ਦੇ ਵਿੱਚ ਹੀ ਲੱਗਾ ਰਹਿੰਦਾ ਹੈ ਕਿ ਮੈਂ ਸਿਮਰਨ ਕਰ ਰਿਹਾ, ਮੈਂ ਬਾਣੀ ਪੜ੍ਹ ਰਿਹਾ, ਮੈਂ ਸੇਵਾ ਕਰ ਰਿਹਾ, ਬਸ ਆਪਣੇ ਆਪ ਨੂੰ ਵਡਿਆ ਵਡਿਆਉਂਦਾ ਰਹਿੰਦਾ। ਗੁਰੂ ਸਾਹਿਬ ਜੀ ਕਹਿੰਦੇ ਆਪਣੇ ਆਪ ਦੇ ਵਿੱਚ ਹੰਕਾਰ ਕਰਕੇ ਆਪਣੇ ਆਪ ਨੂੰ ਵਡਿਆ ਕੇ ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਹੁੰਦੀ ਕਿਵੇਂ ਹੈ? ਆਪ ਗਵਾਈਐ ਤਾਂ ਸਹੁ ਪਾਈਐ, ਔਰ ਕੈਸੀ ਚਤੁਰਾਈ। ਪਾਤਸ਼ਾਹ ਜੀ ਕਹਿੰਦੇ ਹੋਰ ਸਾਰੀਆਂ ਚਤੁਰਾਈਆਂ, ਬਲ ਉਦਮ ਛੱਡ ਕੇ, ਚਲਾਕੀਆਂ ਛੱਡ ਕੇ, ਆਪਾ ਆਪ ਗਵਾ ਕੇ ਫਿਰ ਕਹਿੰਦੇ ਉਹ ਸਹੁ ਖਸਮ ਪਰਮਾਤਮਾ ਨੂੰ ਪਾਇਆ ਜਾਂਦਾ ਹੈ। ਹੁਣ ਜੇਕਰ ਕੋਈ ਮਨੁੱਖ ਇਹ ਗੱਲ ਕਹਿ ਦੇਵੇ ਕਿ ਮੈਂ ਆਪਦੇ ਉਦਮ ਦੇ ਨਾਲ, ਆਪਣੇ ਜ਼ੋਰ ਦੇ ਨਾਲ, ਬਲ ਦੇ ਨਾਲ ਉਹ ਪਰਮਾਤਮਾ ਨੂੰ ਜਪ ਲਵਾਂਗਾ, ਉਹਨੂੰ ਮੈਂ ਧਿਆ ਲਵਾਂਗਾ, ਤਾਂ ਪਾਤਸ਼ਾਹ ਜੀ ਅੱਗੇ ਤੇਤੀ ਨੰਬਰ ਪੌੜੀ ਦੇ ਵਿੱਚ ਸਮਝਾਉਂਦੇ ਹਨ, ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਹੁਣ ਪਾਤਸ਼ਾਹ ਜੀ ਕਹਿੰਦੇ, ਹੇ ਮਨੁੱਖ, ਤੈਨੂੰ ਅਕਾਲ ਪੁਰਖ ਨਿਰੰਕਾਰ ਨੇ ਪੈਦਾ ਕੀਤਾ ਤੇ ਤੂੰ ਕਦੇ ਮਨ ਵਿੱਚ ਇਹ ਖਿਆਲ ਨਾ ਲਿਆਵੀਂ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਬੋਲ ਪਵਾਂਗਾ, ਆਪਣੀ ਮਰਜ਼ੀ ਦੇ ਨਾਲ ਮੈਂ ਚੁੱਪ ਕਰ ਰਹਾਂਗਾ। ਕਹਿੰਦੇ ਤੇਰੀ ਰਸਨਾ ਜੇਕਰ ਬੋਲਦੀ ਹੈ, ਇਹ ਅਕਾਲ ਪੁਰਖ ਦੀ ਰਜ਼ਾ ਹੈ। ਤੇਰੀ ਰਸਨਾ ਜੇਕਰ ਬੋਲਣਾ ਬੰਦ ਕਰ ਗਈ ਹੈ, ਇਹ ਵੀ ਪਰਮੇਸ਼ਰ ਦੀ ਰਜ਼ਾ, ਉਹਦਾ ਹੁਕਮ ਹੈ। ਕਹਿੰਦੇ ਮਨੁੱਖ ਆਪਣੇ ਆਪ ਨਾ ਕੁਝ ਬੋਲ ਸਕਦਾ ਤੇ ਨਾ ਹੀ ਇਹਦੇ ਵਿੱਚ ਖਾਮੋਸ਼ ਰਹਿਣ ਦੀ ਤਾਕਤ ਹੈ। ਇਹ ਤਾਂ ਨਿਰੰਕਾਰ ਪਰਮੇਸ਼ਰ ਮਾਲਕ ਦੀ ਉਹਦੀ ਰਜ਼ਾ। ਜੋਰ ਨਾ ਮੰਗਣ ਦੇਣ ਨਾ ਜੋਰ, ਤੇ ਨਾ ਹੀ ਅਸੀਂ ਕੋਈ ਜ਼ੋਰ ਕਰਕੇ ਮੰਗ ਸਕਦੇ ਹਾਂ। ਜ਼ੋਰ ਨਾ ਮੰਗਣ, ਪਰਮਾਤਮਾ ਤੋਂ ਵੀ ਗੁਰਮੁਖੋ ਜ਼ੋਰ ਕਰਕੇ ਧੱਕੇ ਦੇ ਨਾਲ ਕੁਝ ਨਹੀਂ ਮੰਗ ਸਕਦੇ। ਤੇ ਦੇਣ ਨਾ ਜ਼ੋਰ, ਨਾ ਹੀ ਕਿਸੇ ਨੂੰ ਕੁਝ ਦੇਣ ਵਾਸਤੇ ਸਾਡੇ ਵਿੱਚ ਕੋਈ ਸੱਤਿਆ ਹੈ, ਕੋਈ ਸਮਰੱਥਾ ਹੈ। ਜ਼ੋਰ ਨਾ ਜੀਵਣ ਮਰਨ ਨਹਿ ਜ਼ੋਰ। ਜ਼ਿੰਦਗੀ ਨੂੰ ਜੀਵਨ ਦੇ ਵਾਸਤੇ ਵੀ ਸਾਡੇ ਵਿੱਚ ਜਿਹੜਾ ਜ਼ੋਰ ਹੈ ਨਾ, ਉਹ ਕੋਈ ਕੰਮ ਨਹੀਂ ਆਉਂਦਾ। ਸਾਡਾ ਬਲ ਕੋਈ ਕੰਮ ਨਹੀਂ ਆਉਂਦਾ। ਮਰਨ ਨਹਿ ਜ਼ੋਰ, ਤੇ ਨਾ ਹੀ ਮਰਨ ਦੇ ਵਿੱਚ ਸਾਡਾ ਕੋਈ ਬਲ ਹੈ। ਜ਼ਿੰਦਗੀ ਦੇਣੀ, ਮੌਤ ਦੇਣੀ, ਇਹ ਪਰਮਾਤਮਾ ਦੀ ਰਜ਼ਾ, ਪਰਮੇਸ਼ਰ ਦਾ ਹੁਕਮ ਹੈ। ਮਨੁੱਖ ਆਪਣੀ ਮਰਜ਼ੀ ਦੇ ਨਾਲ ਨਾ ਜੀਵਨ ਜਿਉ ਸਕਦਾ ਹੈ, ਆਪਣੀ ਮਰਜ਼ੀ ਦੇ ਨਾਲ ਨਾ ਹੀ ਕੋਈ ਮਰ ਸਕਦਾ ਹੈ। ਹੁਣ ਗੁਰਮੁਖੋ, ਸ਼ਾਇਦ ਸਾਡੇ ਮਨ ਦੇ ਅੰਦਰ ਇਹ ਖਿਆਲ ਆ ਜਾਵੇ ਕਿ ਕਈ ਵਾਰੀ ਇਨਸਾਨ ਆਤਮ ਦਾਹ ਕਰ ਲੈਂਦਾ ਹੈ, ਸੁਸਾਈਡ ਕਰਦਾ, ਆਤਮ ਹੱਤਿਆ ਕਰ ਲੈਂਦਾ ਹੈ। ਹੁਣ ਉਹ ਆਪਦੀ ਮਰਜ਼ੀ ਦੇ ਨਾਲ ਮਰਦਾ, ਪਰ ਗੁਰਮੁਖੋ ਦੇਖੋ, ਜਿੰਨਾ ਚਿਰ ਮਨੁੱਖ ਦੇ ਸਰੀਰ ਦੇ ਅੰਦਰ ਸਵਾਸ ਚੱਲਦੇ ਨੇ ਨਾ, ਜਿਹੜੀ ਇਹਦੇ ਵਿੱਚ ਸੱਤਿਆ ਪਾਈ ਹੈ ਉਹ ਪਰਮੇਸ਼ਰ ਦੀ ਹੈ, ਤੇ ਵਾਹਿਗੁਰੂ ਜੀ ਦੇ ਹੁਕਮ ਤੋਂ ਬਿਨਾਂ ਇਹ ਸਰੀਰ ਨਾ ਤੁਰ ਸਕਦਾ, ਨਾ ਬੋਲ ਸਕਦਾ। ਜੇਕਰ ਉਹਦਾ ਹੁਕਮ ਹੈ, ਉਹਦੀ ਰਜ਼ਾ ਇੱਦਾਂ ਦੀ ਹੈ ਕਿ ਮਨੁੱਖ ਨੇ ਇਸੇ ਤਰ੍ਹਾਂ ਦੇ ਨਾਲ ਜਿਹੜਾ ਆਪਣੀ ਜ਼ਿੰਦਗੀ ਨੂੰ ਸਮਾਪਤ ਕਰਨਾ ਹੁੰਦਾ ਤੇ ਫਿਰ ਉਹਨੂੰ ਕੋਈ ਬਚਾ ਨਹੀਂ ਸਕਦਾ। ਤੇ ਜੇਕਰ ਪਰਮੇਸ਼ਰ ਨੇ ਕਿਸੇ ਨੂੰ ਨਹੀਂ ਮਾਰਨਾ, ਦੁਨੀਆ ਦੀ ਕੋਈ ਵੀ ਤਾਕਤ ਭਾਵੇਂ ਉਹਨੂੰ ਖਤਮ ਕਰਨ ਵਾਸਤੇ ਤੁਲ ਜਾਵੇ, ਪਰ ਜੇਕਰ ਵਾਹਿਗੁਰੂ ਜੀ ਦੀ ਰਜ਼ਾ ਨਹੀਂ ਤਾਂ ਕੁਝ ਵੀ ਨਹੀਂ ਹੋ ਸਕਦਾ। ਕਿਉਂਕਿ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ, ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਜ਼ੋਰ ਨਾ ਜੀਵਨ, ਕਹਿੰਦੇ ਜ਼ਿੰਦਗੀ ਨੂੰ ਜਿਉਣ ਵਿੱਚ ਵੀ ਕੋਈ ਸਾਡਾ ਜ਼ੋਰ ਨਹੀਂ। ਮਰਨ ਨਹਿ ਜ਼ੋਰ, ਨਾ ਮਰਨ ਦੇ ਵਿੱਚ ਕੋਈ ਸਾਡਾ ਬਲ ਹੈ। ਜ਼ੋਰ ਨਾ ਰਾਜ ਮਾਲ ਮਨ ਸੋਰ।
ਮਨੁੱਖ ਨੂੰ ਰਾਜ ਭਾਗ ਮਿਲ ਜਾਵੇ ਤੇ ਜਾਂ ਇਹਦੇ ਕੋਲ ਧਨ ਪਦਾਰਥ ਆ ਜਾਵਣ, ਕੋਈ ਇਹਨੂੰ ਰਾਜਨੀਤਿਕ ਤਾਕਤ ਮਿਲ ਜਾਵੇ ਤੇ ਬੰਦਾ ਬੜੀ ਫੂੰ ਫਾਂ ਕਰਦਾ, ਬੜਾ ਕੁਝ ਕਰਦਾ। ਪਰ ਗੁਰੂ ਸਾਹਿਬ ਜੀ ਕਹਿੰਦੇ, ਐ ਮਨੁੱਖ, ਰਾਜ ਭਾਗ ਮਿਲ ਜਾਣਾ, ਮਾਲ ਧਨ ਜਿਹੜਾ ਆਦਿਕ ਇਹਦੀ ਪ੍ਰਾਪਤੀ ਹੋਣੀ, ਐਸ਼ੋ ਆਰਾਮ ਮਿਲਣਾ, ਕਹਿੰਦੇ ਇਹਦੇ ਵਿੱਚ ਵੀ ਸਾਡਾ ਕੋਈ ਜ਼ੋਰ ਨਹੀਂ ਹੈ। ਇਹ ਵੀ ਵਾਹਿਗੁਰੂ ਮਾਲਕ ਪਰਮੇਸ਼ਰ ਦੀ ਰਜ਼ਾ, ਉਹਦੀ ਮਰਜ਼ੀ ਹੁੰਦੀ ਹੈ। ਜੋਰ ਨਾ ਸੁਰਤੀ ਗਿਆਨ ਵਿਚਾਰ। ਇੱਕ ਗੱਲ ਹੋਰ, ਜੇਕਰ ਕੋਈ ਬੰਦਾ ਇਹ ਗੱਲ ਕਵੇ ਕਿ ਮੈਨੂੰ ਤਾਂ ਪਰਮਾਤਮਾ ਨੇ ਰਾਜ ਭਾਗ ਦਿੱਤਾ ਹੈ, ਜਾਂ ਰਾਜਨੀਤਿਕ ਤੌਰ 'ਤੇ ਕੋਈ ਮੰਤਰੀ ਬਣ ਜਾਵੇ, ਕੁਝ ਵੀ ਹੋਵੇ, ਹੁਣ ਉਹ ਕਵੇ ਮੈਨੂੰ ਰੱਬ ਨੇ ਇਹ ਮਾਣ ਬਖਸ਼ਿਆ, ਤੇ ਉਹ ਬੰਦਾ ਫਿਰ ਆਪਦੀਆਂ ਮਨ ਮਰਜ਼ੀਆਂ ਕਰੇ, ਮਨ ਆਈਆਂ ਕਰੇ, ਤਾਂ ਗੁਰੂ ਸਾਹਿਬ ਜੀ ਕਹਿੰਦੇ ਭਾਈ ਅੱਗੇ ਫਿਰ ਉਹਦੀ ਕਿਰਪਾ ਦਾ ਦੂਜਾ ਪੱਖ ਵੀ ਹੈ। ਜੈਸਾ ਬੀਜੈ, ਜਿੱਦਾਂ ਦਾ ਕਰਮ ਕਰੇਗਾ ਤੈਨੂੰ ਫਲ ਵੀ ਉੱਦਾਂ ਦਾ ਵੱਢਣਾ ਪੈਣਾ, ਇਹ ਵੀ ਗੱਲ ਯਾਦ ਰੱਖੀ। ਜੋਰ ਨਾ ਸੁਰਤੀ ਗਿਆਨ ਵਿਚਾਰ। ਫਿਰ ਕਹਿੰਦੇ ਸੁਰਤ ਆ ਜਾਣੀ, ਸੋਝੀ ਆ ਜਾਣੀ, ਆਤਮਿਕ ਤੌਰ ਤੇ ਮਨੁੱਖ ਨੂੰ ਜਾਗ ਆ ਜਾਣੀ, ਇਹਨੇ ਅਗਿਆਨਤਾ ਦੀ ਨੀਂਦ ਵਿੱਚੋਂ ਉੱਠ ਪੈਣਾ, ਗਿਆਨ ਇਹਦੇ ਕੋਲ ਹੋਣਾ, ਵਿਚਾਰਾਂ ਕਰਨੀਆਂ। ਪਾਤਸ਼ਾਹ ਜੀ ਕਹਿੰਦੇ ਹੇ ਮਾਲਕ, ਇਹਦੇ ਵਿੱਚ ਵੀ ਸਾਡੀ ਕੋਈ ਸਮਰੱਥਾ ਨਹੀਂ ਹੈ, ਅਸੀਂ ਆਪਣੇ ਜ਼ੋਰ ਬਲ ਦੇ ਨਾਲ ਕੁਝ ਵੀ ਨਹੀਂ ਕਰ ਸਕਦੇ। ਜੋਰ ਨਾ ਜੁਗਤੀ ਛੁੱਟੈ ਸੰਸਾਰ। ਫਿਰ ਕਹਿੰਦੇ ਬੰਦ ਖਲਾਸੀ ਮਿਲ ਜਾਣੀ, ਮੁਕਤ ਹੋ ਜਾਣਾ, ਇਹ ਵੀ ਜੋਰ ਨਾ ਜੁਗਤੀ ਛੁੱਟੈ ਸੰਸਾਰ। ਕਹਿੰਦੇ ਇਹਦੇ ਵਿੱਚ ਵੀ ਕੋਈ ਸਾਡਾ ਜ਼ੋਰ ਨਹੀਂ ਹੈ, ਇਹਦੇ ਵਿੱਚ ਵੀ ਕੋਈ ਸਾਡੀ ਮਰਜ਼ੀ ਨਹੀਂ ਹੈ। ਜ਼ਿੰਦਗੀ ਦੇ ਵਿੱਚ ਜੀਵਨ ਮੁਕਤ ਹੋਣਾ, ਇਹ ਵੀ ਸਤਿਗੁਰੂ ਹੇ ਅਕਾਲ ਪੁਰਖ ਆਪ ਜੀ ਦੀ ਕਿਰਪਾ ਹੈ। ਜਿਸ ਹੱਥ ਜੋਰ ਕਰ ਵੇਖੈ ਸੋਏ। ਹੁਣ ਇਸ ਪੰਕਤੀ ਦੇ ਵਿੱਚ ਗੁਰੂ ਸਾਹਿਬ ਜੀ ਸਾਰੀ ਗੱਲ ਕਰਦੇ ਨੇ, ਕਹਿੰਦੇ ਜਿਹਦੇ ਹੱਥ ਦੇ ਵਿੱਚ ਜ਼ੋਰ ਹੈ ਉਹ ਕਰਕੇ ਵੇਖਦਾ ਹੈ। ਭਾਵ ਉਹ ਪਰਮਾਤਮਾ ਅਕਾਲ ਪੁਰਖ ਉਹੀ ਕਹਿੰਦੇ ਜੀਵਾਂ ਦੇ ਪਾਸੋਂ ਜਿਹੜਾ ਹੈ ਆਪਣਾ ਨਾਮ ਜਪਾਉਂਦਾ, ਉਹਨਾਂ ਨੂੰ ਤੋਰਦਾ ਫਿਰਦਾ, ਗੱਲਾਂ ਕਰਵਾਉਂਦਾ ਹੈ, ਤੇ ਉਹੀ ਪਰਮੇਸ਼ਰ ਜ਼ਿੰਦਗੀ ਦਿੰਦਾ, ਮੌਤ ਦਿੰਦਾ, ਸਭ ਕੁਝ ਕਹਿੰਦੇ ਗਿਆਨ ਵੀ ਉਹੀ ਦਿੰਦਾ। ਜਿਸ ਹੱਥ ਜ਼ੋਰ ਉਹਦੇ ਹੱਥ ਦੇ ਵਿੱਚ ਜ਼ੋਰ, ਉਹੀ ਸਭ ਕੁਝ ਕਰ ਰਿਹਾ ਹੈ। ਕਰ ਵੇਖੈ ਸੋਏ, ਉਹ ਕਹਿੰਦੇ ਵੇਖਦਾ ਹੈ, ਨਾਲ ਦੀ ਨਾਲ ਸੰਸਾਰ ਦੀ ਕਿਰਿਆ ਵੀ ਕਰ ਰਿਹਾ ਹੈ। ਨਾਨਕ ਉੱਤਮ ਨੀਚ ਨਾ ਕੋਇ। ਫਿਰ ਪਾਤਸ਼ਾਹ ਜੀ ਅਖੀਰ ਦੇ ਵਿੱਚ ਕਹਿੰਦੇ ਹਨ ਕਿ ਆਪਣੀ ਨਿਜ ਦੀ ਸੱਤਿਆ ਦੁਆਰਾ, ਭਾਵ ਕਿ ਆਪਣੀ ਮਰਜ਼ੀ ਦੇ ਨਾਲ ਨਾ ਕੋਈ ਉੱਤਮ ਬਣ ਸਕਦਾ ਹੈ ਤੇ ਨਾ ਕੋਈ ਨੀਚ ਬਣ ਸਕਦਾ ਹੈ। ਸੋ ਮਨੁੱਖ ਉੱਤਮ ਜਾਂ ਨੀਚ ਕਿਵੇਂ ਬਣਦਾ ਹੈ? ਆਪਦੇ ਕਰਮਾਂ ਦੇ ਮੁਤਾਬਕ। ਜਿਹੋ ਜਿਹੇ ਇਹ ਇਨਸਾਨ ਕਰਮ ਕਰਦਾ ਹੈ, ਜੇਕਰ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਰਮਾਤਮਾ ਨੂੰ ਆਪਦੇ ਅੰਗ ਸੰਗ ਸਮਝਦਾ ਹੈ ਤੇ ਨੇਕੀ ਕਰਦਾ, ਨੇਕ ਕਰਮ ਕਰਦਾ, ਤਾਂ ਗੁਰੂ ਸਾਹਿਬ ਜੀ ਕਹਿੰਦੇ ਇਹਦਾ ਜੀਵਨ ਭਾਈ ਉੱਤਮ ਬਣ ਜਾਂਦਾ ਹੈ। ਤੇ ਜੇਕਰ ਪਰਮਾਤਮਾ ਵਾਹਿਗੁਰੂ ਜੀ ਨੂੰ ਚੇਤੇ ਨਹੀਂ ਰੱਖਦਾ, ਗੁਰੂ ਨੂੰ ਭੁਲਾ ਦਿੰਦਾ, ਗੁਰੂ ਨੂੰ ਵਿਸਾਰ ਦਿੰਦਾ, ਤਾਂ ਗੁਰੂ ਸਾਹਿਬ ਜੀ ਕਹਿੰਦੇ।